ਤੁਸੀਂ ਦੇਖ ਰਹੇ ਹੋ wishav warta ਤੇ ਮੈਂ ਹਾਂ ਕੋਮਲਪ੍ਰੀਤ ਕੌਰ। ਤਾਂ ਖਾਲਸਾ ਸਾਜਣਾ ਦਿਵਸ ਦੇ ਮੌਕੇ ਤੇ 1942 ਸ਼ਰਧਾਲੂਆਂ ਦਾ ਜਥਾ ਪਾਕਿਸਤਾਨ ਜਾਵੇਗਾ। ਖਾਲਸਾ ਸਾਜਣਾ ਦਿਵਸ ਮੌਕੇ ਯਾਨੀ ਕਿ ਵਿਸਾਖੀ ਦੇ ਮੌਕੇ ਤੇ ਪਾਕਿਸਤਾਨ ਸਥਿਤ ਗੁਰਧਾਮਾਂ ਦੇ ਦਰਸ਼ਨਾਂ ਦੇ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਭੇਜੇ ਜਾਣ ਵਾਲੇ ਜਥੇ ਲਈ 1942 ਸ਼ਰਧਾਲੂਆਂ ਨੂੰ ਵੀਜ਼ੇ ਪ੍ਰਾਪਤ ਹੋਏ ਨੇ। ਇਹ ਜਥਾ 10 ਅਪ੍ਰੈਲ ਨੂੰ ਸ਼੍ਰੋਮਣੀ ਕਮੇਟੀ ਦਫ਼ਤਰ ਤੋਂ ਰਵਾਨਾ ਹੋਵੇਗਾ ਤੇ ਇਸ ਦੇ ਚੱਲਦੇ ਵੀਜ਼ੇ ਲੱਗੇ ਪਾਸਪੋਰਟ ਲੈਣ ਸ਼ਰਧਾਲੂ ਸ਼੍ਰੋਮਣੀ ਕਮੇਟੀ ਦਫ਼ਤਰ ਵਿੱਚ ਵੀ ਪਹੁੰਚੇ ਤੇ ਸ਼ਰਧਾਲੂਆਂ ਨੇ ਵੀਜ਼ੇ ਲੱਗੇ ਪਾਸਪੋਰਟ ਵੀ ਪ੍ਰਾਪਤ ਕੀਤੇ। ਤੇ ਇਸੇ ਦੌਰਾਨ ਸ਼ਰਧਾਲੂਆਂ ਨੇ ਦੱਸਿਆ ਕਿ ਉਹਨਾਂ ਨੇ ਪਾਕਿਸਤਾਨ ਨੂੰ ਵੱਖ-ਵੱਖ ਗੁਰਧਾਮਾਂ ਦੇ ਦਰਸ਼ਨਾਂ ਲਈ ਅਪਲਾਈ ਕੀਤਾ ਸੀ ਅਤੇ ਉਹਨਾਂ ਦਾ ਪਾਕਿਸਤਾਨ ਜਾਣ ਦਾ ਵੀਜ਼ਾ ਮਿਲਿਆ ਤੇ ਜਿਸ ਦੇ ਲਈ ਉਹਨਾਂ ਨੂੰ ਬਹੁਤ ਖੁਸ਼ੀ ਹੈ ਤੇ ਹੁਣ ਉਹ ਖੁਸ਼ੀ-ਖੁਸ਼ੀ ਪਾਕਿਸਤਾਨ ਸਥਿਤ ਗੁਰਧਾਮਾਂ ਦੇ ਦਰਸ਼ਨ ਦੀਦਾਰੇ ਕਰਕੇ ਆਉਣਗੇ। ਤਾਂ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸ਼੍ਰੋਮਣੀ ਕਮੇਟੀ ਦੇ ਅਧਿਕਾਰੀ ਹਰਭਜਨ ਸਿੰਘ ਨੇ ਦੱਸਿਆ ਕਿ ਸ਼੍ਰੋਮਣੀ ਕਮੇਟੀ ਵੱਲੋਂ 1942 ਸ਼ਰਧਾਲੂਆਂ ਦੇ ਪਾਸਪੋਰਟ ਦਿੱਲੀ ਸਥਿਤ ਪਾਕਿਸਤਾਨ ਦੂਤਾਵਾਸ ਨੂੰ ਭੇਜੇ ਗਏ, ਜਿਨ੍ਹਾਂ ਨੂੰ ਦੂਤਾਵਾਸ ਦੇ ਵੱਲੋਂ ਵੀਜ਼ਾ ਜਾਰੀ ਕੀਤਾ ਗਿਆ। ਤੇ ਆਓ ਸੁਣਦੇ ਹਾਂ ਅੱਗੇ ਉਹਨਾਂ ਦੇ ਵੱਲੋਂ ਹੋਰ ਕੀ ਜਾਣਕਾਰੀ ਦਿੱਤੀ ਗਈ ਹੈ।
ਵਿਸਾਖੀ ਦਿਹਾੜਾ ਮਨਾਉਣ ਪਾਕਿਸਤਾਨ ਜਾ ਰਹੇ ਹਾਂ। ਗੁਰਦੁਆਰਾ ਸਾਹਿਬ ਦੇ ਦਰਸ਼ਨ, ਸ਼੍ਰੀ ਗੁਰਦੁਆਰਾ ਪੰਜਾ ਸਾਹਿਬ, ਨਨਕਾਣਾ ਸਾਹਿਬ ਤੇ ਹੋਰ ਜਿੰਨੇ ਵੀ ਮਤਲਬ ਧਾਰਮਿਕ ਸਥਾਨ ਨੇ, ਸਭ ਦੇ ਦਰਸ਼ਨ ਦਾ ਸੰਗਤ ਚੱਲੀ ਹੈ।
ਮੈਂ ਤਾਂ ਸਪੈਸ਼ਲ ਕੈਨੇਡਾ ਤੋਂ ਆਇਆ।
ਅੱਜ ਪਹਿਲੀ ਵਾਰ ਵੀਜ਼ਾ ਲੱਗਾ ਤਾਂ ਕੀ ਮਹਿਸੂਸ ਕਰ ਰਹੇ ਹੋ?
ਬੜਾ ਬੜਾ ਮਨ ਨੂੰ ਸ਼ਾਂਤੀ ਮਿਲੀ ਹੈ ਵੀ ਬਾਬਾ ਨਾਨਕ ਦੇ ਦਰਸ਼ਨ ਕਰਨ ਚੱਲੇ।
ਲੱਗਦਾ ਨਹੀਂ ਕਰਮਾਂ ਭਾਗਾਂ ਵਾਲੇ?
ਹਾਂ, ਕਰਮਾਂ ਵਾਲੇ, ਕਰਮਾਂ ਵਾਲੇ ਆ ਜਿਹਦਾ ਵੀਜ਼ਾ ਲੱਗਿਆ ਤੇ ਤਕਰੀਬਨ ਐਤਕੀ ਸਾਰੀ ਸੰਗਤ ਦੀ ਸੁਣ ਲਈ ਵੀ ਸਭ ਦਾ ਆਲਮੋਸਟ ਵੀਜ਼ਾ ਲੱਗ
ਕਦੋਂ ਜੱਥਾ ਜਾਣਾ ਤੇ ਕਦੋਂ ਵਾਪਸ ਆ ਰਿਹਾ?
ਗਿਆ। ਜਥਾ 10 ਤਰੀਕ ਨੂੰ ਜਾਏਗਾ ਤੇ 19 ਤਰੀਕ ਨੂੰ ਵਾਪਸ ਆਏਗਾ।
19 ਤਰੀਕ ਨੂੰ ਵਾਪਸ।
ਕਿੰਨੇ ਦਿਨਾਂ ਦੀ ਹੈ?
10 ਦਿਨ ਦਾ ਤਕਰੀਬਨ।
10 ਤਰੀਕ। ਮੈਂ ਤਾਂ ਸਪੈਸ਼ਲ ਕੈਨੇਡਾ ਤੋਂ ਆਇਆ ਇੱਥੇ ਦਰਸ਼ਨ ਕਰਨ ਵਾਸਤੇ, ਹਾਂ, ਪਟਿਆਲੇ ਤੋਂ।
ਜੀ ਜੀ ਆਏ ਹੋ? ਅੱਜ ਵੀਜ਼ੇ ਲੱਗੇ ਨੇ ਵੀ ਵੀਜ਼ੇ ਲੈਣ ਆਏ ਹੋ, ਪਾਕਿਸਤਾਨ ਤੋਂ ਗੁਰਧਾਮਾਂ ਦਰਸ਼ਨਾਂ ਲਈ ਜਾ ਰਹੇ ਹੋ, ਕੀ ਕਹਿਣਾ ਚਾਹੋਗੇ?
ਬਹੁਤ ਅੱਛਾ ਲੱਗਿਆ। ਰੋਜ਼ ਅਰਦਾਸਾਂ ਕਰੀਦੀ ਅਸੀਂ ਵੀ ਸੱਚੇ ਪਾਤਸ਼ਾਹ ਸਾਨੂੰ ਗੁਰਧਾਮਾਂ ਦੇ ਦਰਸ਼ਨਾਂ ਉਹ ਅੱਜ ਲੱਗ ਗਏ ਨੇ ਤੇ ਬੜਾ ਅੱਛਾ ਲੱਗਿਆ। ਐਸਜੀਪੀਸੀ ਦੇ ਅਸੀਂ ਬੜੇ ਧੰਨਵਾਦੀ ਹਾਂ।
ਜੀ।
ਬਹੁਤ ਅੱਛਾ ਲੱਗ ਰਿਹਾ।
ਪਹਿਲੀ ਵਾਰ ਵੀਜ਼ਾ ਲੱਗਾ, ਕੀ ਮਹਿਸੂਸ ਕਰ ਰਹੇ ਹੋ?
ਪਹਿਲੀ ਵਾਰੀ।
ਕਿੰਨਾ ਕੁ
ਬਹੁਤ ਅੱਛਾ ਲੱਗ ਰਿਹਾ, ਬਹੁਤ ਅੱਛਾ।
ਕਿਹੜੇ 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 ਗੁਰਧਾਮਾਂ ਦਰਸ਼ਨ ਕੀਤੇ ਜਾਣਗੇ?
nankanasahib, Panja Sahib, Kartarpur Sahib ਤੇ ਬੌਲੀ ਸਾਹਿਬ, ਸਾਰੇ ਗੁਰਧਾਮਾਂ ਦੇ ਦਰਸ਼ਨ ਕਰਾਂਗੇ। ਉੱਪਰ ਉੱਥੇ ਵੀ ਜਾਵਾਂਗੇ ਉਹਨਾਂ ਦੀ ਦਰਗਾਹ ਤੇ, ਆਪਣਾ ਕੀ ਪੰਜਾ ਸਾਹਿਬ ਦੇ ਉੱਪਰ।
ਠੀਕ ਹੈ ਜੀ।
ਹਾਂ।
ਹਸਨ ਅਬਦਾਲ।
ਹਾਂ, ਉਹਨਾਂ ਦੇ ਉੱਤੇ ਸਾਰੇ, ਹਾਂ।
ਠੀਕ ਹੈ ਜੀ, ਓਕੇ ਜੀ, ਓਕੇ।
ਓਕੇ।
ਦੇਖੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹਰ ਸਾਲ ਵੱਖ-ਵੱਖ ਇਤਿਹਾਸਕ ਦਿਹਾੜਿਆਂ ਤੇ ਪਾਕਿਸਤਾਨ ਸਥਿਤ ਜਿਹੜੇ ਗੁਰਧਾਮ ਆ, ਉਹਨਾਂ ਦੀ ਯਾਤਰਾ ਵਾਸਤੇ ਸਿੱਖ ਸ਼ਰਧਾਲੂਆਂ ਦੇ ਜਥੇ ਭੇਜੇ ਜਾਂਦੇ ਆ, ਜਿਹਦੇ ਵਿੱਚ ਵਿਸਾਖੀ ਜਿਹੜੀ ਖਾਲਸਾ ਸਾਜਣਾ ਦਿਵਸ ਆ, ਇਹ ਵੀ ਇੱਕ ਅਹਿਮ ਦਿਹਾੜਾ ਵਾ, ਇਹਦੇ ਤੇ ਵੀ ਹਰ ਵਾਰ ਭੇਜਿਆ ਜਾਂਦਾ ਵਾ। ਤੇ ਇਸ ਵਾਰ ਵੀ ਇਹ ਜਥਾ ਜਿਹੜਾ ਵਾ ਉਹ ਭਲਕੇ 10 ਤਰੀਕ ਨੂੰ ਇੱਥੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਫ਼ਤਰ ਤੋਂ ਰਵਾਨਾ ਕੀਤਾ ਜਾਣਾ ਵਾ।
ਕਿੰਨੇ ਸ਼ਰਧਾਲੂ ਜਾ ਰਹੇ ਸੀ?
ਇਹਦੇ 'ਚ ਸਾਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ 1942 ਜਿਹੜੇ ਨਾਮ ਆ, ਪਾਸਪੋਰਟ ਆ, ਉਹ ਭੇਜੇ ਗਏ ਸੀ ਤੇ ਸਾਨੂੰ 1942 ਸਾਰੇ ਦੇ ਸਾਰੇ, ਯਾਨੀ ਕਿ 100% ਸਾਨੂੰ ਜਿਹੜੇ ਵੀਜ਼ੇ ਉਹ ਪ੍ਰਾਪਤ ਹੋਏ ਆ।
ਵਕਤਾ ਜੀ, ਇਹ ਦੇਖਿਆ ਗਿਆ ਜੀ ਕਾਫੀ ਦਹਾਕੇ ਬਾਅਦ ਅਸੀਂ ਕਹਿ ਲਈਏ ਇੰਨੇ ਵੀਜ਼ੇ ਮਿਲੇ ਨੇ, ਜਿੰਨੇ ਤੁਸੀਂ ਮਤਲਬ ਪ੍ਰੋਸੀਡਿੰਗ ਕੀਤੀ ਹੈ ਉਨੇ ਹੀ ਵੀਜ਼ੇ ਮਿਲੇ ਨੇ।
ਇਹ ਪਹਿਲੀ ਵਾਰ।
ਕਿਵੇਂ ਦੇਖ ਰਹੇ ਹੋ ਇਸ ਨੂੰ? ਵੱਡੀ ਪ੍ਰਾਪਤੀ ਮੰਨਦੇ ਹਾਂ ਅਸੀਂ?
ਦੇਖੋ ਸ਼੍ਰੋਮਣੀ ਦੇਖੋ ਜਦੋਂ ਪਰਮ ਜੀ, ਹਰ ਵਾਰ ਜਦੋਂ ਸ਼ਰਧਾਲੂ ਆ ਕੇ ਪਾਸਪੋਰਟ ਜਮ੍ਹਾਂ ਕਰਾਉਂਦੇ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ, ਅਸੀਂ ਦੂਤਾਵਾਸ ਕੋਲ ਭੇਜ ਦਿੰਦੇ ਆ ਦਿੱਲੀ, ਜਿਹੜੀ ਪਾਕਿਸਤਾਨ ਸਫਾਰਤਖਾਨਾ। ਜਦੋਂ ਅਸੀਂ ਉੱਥੇ ਪਾਸਪੋਰਟ ਭੇਜਦੇ ਹਾਂ ਤੇ ਸ਼ਰਧਾਲੂ ਦੇ ਮਨ 'ਚ ਉਸੇ ਵੇਲੇ ਹੀ ਐਂ ਲੱਗਦਾ ਉਹਨੂੰ ਕਿ ਸ਼ਾਇਦ ਮੇਰਾ ਵੀਜ਼ਾ ਲੱਗ ਜਾਣਾ ਤੇ ਮੈਂ ਪਾਕਿਸਤਾਨ ਜਾ ਕੇ ਜਿਹੜੇ ਸਾਡੇ ਵਿਛੜੇ ਗੁਰਧਾਮ ਆ ਉਹਨਾਂ ਦੇ ਦਰਸ਼ਨ ਕਰਨੇ ਆ। ਤੇ ਜਦੋਂ ਵੀਜ਼ਾ ਨਹੀਂ ਪ੍ਰਾਪਤ ਹੁੰਦਾ ਕਿਸੇ ਨੂੰ, ਉਦੋਂ ਉਹਦੇ ਮਨ ਨੂੰ ਸੱਟ ਵੱਜਦੀ ਹੈ, ਠੇਸ ਪੁੱਜਦੀ ਹੈ। ਸੋ ਇਸ ਵਾਰ ਜਿਹੜੇ ਸਾਰੇ ਸ਼ਰਧਾਲੂਆਂ ਨੂੰ ਵੀਜ਼ੇ ਮਿਲੇ ਆ, ਇਹ ਇੱਕ ਬਹੁਤ ਚੰਗੀ ਗੱਲ ਹੈ। ਅਸੀਂ ਧੰਨਵਾਦ ਵੀ ਕਰਦੇ ਹਾਂ, ਚੰਗੀ ਗੱਲ ਦਾ ਧੰਨਵਾਦ ਕਰਨਾ ਚਾਹੀਦਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਹਰ ਸਾਲ ਅਪੀਲਾਂ ਕਰਦੀ ਹੈ, ਹਰ ਵਾਰ ਅਪੀਲਾਂ ਕਰਦੀ ਆ ਕਿ ਵੱਧ ਤੋਂ ਵੱਧ ਸ਼ਰਧਾਲੂਆਂ ਨੂੰ ਜੱਥੇ ਜਿਹੜੇ ਵੀਜ਼ੇ ਆ ਉਹ ਦਿੱਤੇ ਜਾਣ। ਇਸ ਵਾਰ ਸ਼੍ਰੋਮਣੀ ਕਮੇਟੀ ਦੇ ਜਿਹੜੇ ਮਾਨਯੋਗ ਪ੍ਰਧਾਨ ਸਾਹਿਬ ਨੇ ਸਾਡੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਸਾਹਿਬ, ਉਹਨਾਂ ਨੇ ਪਹਿਲ ਕਦਮੀ ਕਰਕੇ ਤੇ ਇੱਕ ਜਿਹੜਾ ਵਫਦ ਆ ਉੱਚ ਪੱਧਰੀ ਉਹ ਅਸੀਂ ਭੇਜਿਆ ਸੀਗਾ, ਜਿਹੜਾ ਹਾਈ ਕਮਿਸ਼ਨਰ ਨੂੰ ਮਿਲ ਕੇ ਆਇਆ ਸੀ ਦਿੱਲੀ ਜਾ ਕੇ। ਤੇ ਉਹ ਵਫਦ ਗੱਲ ਕਰਕੇ ਆਇਆ ਸੀ ਕਿ ਸਾਨੂੰ ਸਾਰੇ ਜਿਹੜੇ ਵੀਜ਼ੇ ਆ ਉਹ ਦਿੱਤੇ ਜਾਇਆ ਕਰਨ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੀ ਇੱਕ ਵੱਡੀ ਸੰਵਿਧਾਨਕ ਸੰਸਥਾ ਵਾ ਸਿੱਖਾਂ ਦੀ, ਤੇ ਜੇ ਉਹਦੇ ਵੀਜ਼ੇ ਇੱਦਾਂ ਕੱਟੇ ਜਾਣਗੇ ਤੇ ਸੰਗਤ ਜਿਹੜੀ ਆ ਉਹਨਾਂ ਦਾ ਮਨ ਦੁਖਦਾ ਵਾ। ਸੋ ਇਸ ਵਾਰ ਉਹਨਾਂ ਨੇ ਸਾਡੀ ਇਹ ਅਪੀਲ, ਜਿਹੜਾ ਵਫਦ ਗਿਆ ਸੀ ਸਾਡੇ ਮੁੱਖ ਸਕੱਤਰ ਸਾਹਿਬ ਸਰਦਾਰ ਕੁਲਵੰਤ ਸਿੰਘ ਮੰਨਣ ਦੀ ਅਗਵਾਈ 'ਚ ਗਿਆ ਸੀ, ਮੈਂਬਰ ਸਾਹਿਬ ਨਾਲ ਗਏ ਸੀਗੇ। ਸੋ ਉਹਨਾਂ ਨੇ ਸਾਡੀ ਜਿਹੜੀ ਇਹ ਅਪੀਲ ਹੈ, ਬੇਨਤੀ ਮੰਨੀ ਆ। ਅਸੀਂ ਧੰਨਵਾਦ ਕਰਦੇ ਹਾਂ ਕਿ ਇਹ ਮਤਲਬ ਸੰਗਤ ਦੀਆਂ ਭਾਵਨਾਵਾਂ ਦੀ ਕਦਰ ਕੀਤੀ ਗਈ ਹੈ।
ਮਮਤਾ ਜੀ, ਇੱਕ ਚੀਜ਼ ਹੋਰ ਦੇਖੀ ਗਈ ਹੈ, ਜਦੋਂ ਵੀ ਜਥਾ ਜਾਂਦਾ ਉਹਨਾਂ ਦੇ ਨਾਲ ਕਈ ਸਮਾਨ ਵੀ ਭੇਜਿਆ ਜਾਂਦਾ ਹੈ, ਪੁਸਤਕਾਂ ਭੇਜੀਆਂ ਜਾਂਦੀਆਂ ਨੇ। ਐਰਕੀ ਵੀ ਕੋਈ ਸਮਾਨ ਜਾ ਰਿਹਾ, ਪਾਲਕੀ ਸਾਹਿਬ ਵੀ ਜਾ ਰਹੇ ਨੇ ਸੁਣਨ ਚ ਆਇਆ।
ਹਾਂ ਹਾਂ, ਬਿਲਕੁਲ ਬਿਲਕੁਲ, ਜਿਹੜੀਆਂ ਰੂਟੀਨ ਦੀਆਂ ਚੀਜ਼ਾਂ ਲੋੜ ਹੁੰਦੀ ਆ ਉੱਥੇ, ਉਹ ਜਿਹੜੀ ਸਾਨੂੰ ਹਰ ਵਾਰੀ ਲਿਸਟ ਮਿਲਦੀ ਆ, ਉਹ ਅਸੀਂ ਉਹਨਾਂ ਦਾ ਪ੍ਰਬੰਧ ਕਰਦੇ ਆ, ਭਾਵੇਂ ਉਹ ਕਿਤਾਬਾਂ ਹੋਣ, ਭਾਵੇਂ ਉਹ ਕਕਾਰ ਹੋਣ ਅੰਮ੍ਰਿਤ ਛਕਣ ਵਾਸਤੇ। ਸਾਡੇ ਪੰਜ ਪਿਆਰੇ ਸਤਿਕਾਰਯੋਗ ਜਿਹੜੇ ਨੇ, ਪੰਜ ਪਿਆਰੇ ਸਾਹਿਬਾਨ ਵੀ ਉੱਥੇ ਜਾਂਦੇ, ਅੰਮ੍ਰਿਤ ਸੰਚਾਰ ਹੁੰਦਾ। ਵਿਸਾਖੀ ਦਾ ਤੇ ਮਹੱਤਵ ਵੀ ਜਿਹੜਾ ਵਾ ਉਹ ਖਾਲਸਾ ਸਾਜਨਾ ਦਾ ਅੰਮ੍ਰਿਤ ਸੰਚਾਰ ਦੇ ਨਾਲ ਆ। ਤੇ ਇਸ ਕਰਕੇ ਉੱਥੇ ਜਦੋਂ ਅੰਮ੍ਰਿਤ ਸੰਚਾਰ ਹੁੰਦਾ ਵਾ, ਉਹਦੇ ਲਈ ਕਕਾਰ ਵੀ ਅਸੀਂ ਭੇਜਦੇ ਹਾਂ, ਪੁਸਤਕਾਂ ਭੇਜਦੇ ਹਾਂ, ਹੋਰ ਕਈ ਵਾਰੀ ਹਾਰਮੋਨੀਅਮ, ਤਬਲਾ ਵਗੈਰਾ ਵੀ ਭੇਜਦੇ ਹਾਂ, ਹੋਰ ਸਮਾਨ ਭੇਜਦੇ ਹਾਂ। ਪਾਲਕੀ ਵੀ ਸਮੇਂ-ਸਮੇਂ 'ਤੇ ਜਿਹੜੀ ਲੋੜ ਹੁੰਦੀ ਆ ਉਹ ਜਾਂਦੀਆਂ ਨੇ। ਸੋ ਇਹ ਚੰਗੀ ਗੱਲ ਆ ਕਿ ਸੰਗਤ ਉਤਸ਼ਾਹ ਨਾਲ ਜਾਂਦੀ ਆ। ਅੱਜ ਤੁਸੀਂ ਦੇਖੋ ਜਦੋਂ ਸਾਰਿਆਂ ਨੂੰ ਵੀਜ਼ੇ ਮਿਲੇ ਆ ਤੇ ਪਾਸਪੋਰਟ ਕਲੈਕਟ ਕਰਨ ਜਿੰਨੇ ਲੋਕ ਆਏ ਆ, ਉਹਨਾਂ 'ਚ ਇੱਕ ਵੱਡਾ ਉਤਸ਼ਾਹ ਪਾਇਆ ਜਾ ਰਿਹਾ। ਸੋ ਇਹ ਚੰਗੀ ਗੱਲ ਹੁੰਦੀ ਹੈ ਜਦੋਂ ਇਹੋ ਜਿਹੇ ਉਤਸ਼ਾਹ ਨਾਲ ਲੋਕ ਜਾਂਦੇ ਆ ਤੇ ਉੱਥੋਂ ਗੁਰੂ ਮਹਾਰਾਜ ਦੇ ਦਰ 'ਤੇ ਦਰਸ਼ਨ ਕਰਕੇ ਵਾਪਸ ਆਉਂਦੇ ਆ।